ਸਪੈਸ਼ਲ ਐਡੀਸ਼ਨ ਚਾਹੀਦੇ ਨੇ, ਆਹ ਖੜੇ ਨੇ, ਤਿੰਨੇ ਖੜੇ ਨੇ, ਤਿੰਨੇ ਸਪੈਸ਼ਲ ਐਡੀਸ਼ਨ। ਤਿੰਨਾਂ ਦੇ ਮੂਹਰੇ ਜਿਹੜਾ ਟਾਇਰ ਨੇ ਵੱਡੇ ਪਾਏ ਹੋਏ ਨੇ। ਆ ਕਿੰਨਾ ਮਾਡਲ?
ਹਾਂ, ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ।
ਦੋ ਹਜ਼ਾਰ ਉੱਨੀ ਮਾਡਲ ਆ, ਸਪੈਸ਼ਲ ਐਡੀਸ਼ਨ ਆ।
ਹੂੰ ਹਾਂ, ਚੱਲਿਆ ਹੋਊ ਬਾਈ ਬਾਰਾਂ ਸੌ ਘੰਟਾ, ਤੇਰਾਂ ਸੌ।
ਚੱਲਿਆ ਕਿੰਨਾ ਕੁ ਹੋਊਗਾ? ਰੇਟ ਕੀ ਹੈ ਇਹਦਾ?
ਰੇਟ ਹੈਗਾ ਇਹਦਾ ਛੇ ਲੱਖ ਪੈਂਹਠ ਹਜ਼ਾਰ ਰੁਪਇਆ।
ਸਾਢੇ ਛੇ ਚ ਦੇ ਦੀ।
ਚੱਕ ਦਾਂਗੇ।
ਲਓ ਵੀ ਸੱਜਣੋ, ਸਾਢੇ ਛੇ ਚ ਇਹ ਹੋ ਗਿਆ। ਤੇ ਜਿਹੜਾ ਆ ਖੜਾ ਹੈਗਾ?
ਇਹ ਸਤਾਰਾਂ ਮਾਡਲ ਆ ਜੀ।
ਦੋ ਹਜ਼ਾਰ ਸਤਾਰਾਂ ਮਾਡਲ।
ਹਾਂ।
ਕੰਡੀਸ਼ਨ ਪੱਖੋਂ ਤਾਂ ਸਾਰੇ ਓਰੀਜਨਲ ਹੀ।
ਓਰੀਜਨਲ ਸਾਰੇ ਹੀ ਸਾਰੇ।
ਨੰਬਰ ਕਿੱਥੋਂ ਦੇ ਨੇ?
ਨੰਬਰ ਹਰਿਆਣੇ ਦੇ ਤਿੰਨ ਨੇ।
ਤਿੰਨੇ ਨੰਬਰ
ਪਚੱਤਰ ਪਚੱਤਰ ਸੌ ਰੁਪਿਆ ਦੇ ਦੇ ਅਗਲੇ ਦੇ ਘਰੇ ਕਾਪੀ ਪਹੁੰਚਦੀ ਕਰ ਦਾਂਗੇ ਨੰਬਰ ਲੱਗ ਕੇ।
ਨੰਬਰ ਲਾ ਕੇ।
ਹਾਂ।
ਜਿਹੋ ਜਿਹਾ ਮਰਜ਼ੀ ਨੰਬਰ ਲਵਾ ਲੈਣ।
ਪੰਜਾਬ ਦਾ ਜਿੱਥੇ ਦੇ ਵੀ ਏਰੀਆ ਹੋਊ।
ਹਾਂ ਹਾਂ, ਮਤਲਬ ਜਿਹੋ ਜਿਹਾ ਮਰਜ਼ੀ।
ਹਾਂ, ਮਗਰਲੇ ਦੋ ਅੱਖਰ ਅਗਲੇ ਦੀ ਚੁਆਇਸ ਦੇ।
ਅਗਲੇ ਦੀ ਚੁਆਇਸ ਦੇ।
ਹਾਂ,
ਇਹਦਾ ਰੇਟ ਕੀ ਆ?
ਛੇ ਪੈਂਤੀ ਇਹਦਾ, ਛੇ ਪੱਚੀ ਇਹਦਾ, ਛੇ ਪੈਂਤੀ।
ਇਹ ਕਿੰਨਾ ਮਾਡਲ ਆ?
ਇਹ ਉੱਨੀ ਹੈ, ਇਹ ਸਤਾਰਾਂ।
ਡਿਸਕਾਊਂਟ?
ਡਿਸਕਾਊਂਟ ਮੰਨ ਕੇ ਚੱਲ ਇਹ ਦੇ ਦਾਂਗੇ ਪੂਰੇ ਛੇ ਦਾ, ਇਹ ਦੇ ਦਾਂਗੇ ਛੇ ਦਸ ਦਾ। ਹੋਰ ਦੱਸ।
ਆ ਵੀ ਪੂਰਾ ਦਾ ਕਰ ਲਾ।
ਨਾ ਮਾਰੇ ਜਾਵਾਂਗੇ, ਚੱਲ ਕਰਤ।
ਉਹ ਕਰ ਲਾ। ਲਓ ਵੀ ਸੱਜਣੋ, ਛੇ ਦਾ ਇਹ ਬਣ ਜੂ, ਛੇ ਦਾ ਇਹ ਬਣ ਜੂ। ਤੇ ਜਿਹੜਾ ਆਹ ਖੜਾ ਹੈਗਾ ਸੱਤ ਸੌ ਚੁਤਾਲੀ ਐਕਸ ਟੀ?
ਐਕਸ ਟੀ ਛੇ ਸੌ ਅਠਵੰਜਾ ਘੰਟੇ ਚੱਲਿਆ, ਕੰਪਨੀ ਦੀ ਸਰਵਿਸ ਆ ਟਰੈਕਟਰ ਦੀ ਇਹਦੀ ਕੱਲੀ ਕੱਲੀ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਮਾਡਲ ਕਿੰਨਾ ਹੈਗਾ?
ਮਾਡਲ ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਤੇ ਡਿੱਕ ਵਗੈਰਾ ਲੱਗਿਆ ਹੋਇਆ ਹੈਗਾ,
ਸਾਰਾ ਕੁਝ ਕਨੋਪੀ ਲੱਗੀ ਹੈ,
ਛਤਰੀ ਲੱਗੀ ਹੋਈ ਆ।
ਹਾਂ।
ਰੇਟ ਕੀ ਆ ਹੁਣ ਇਹਦਾ?
ਇਹਦਾ ਰੇਟ ਹੈਗਾ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ।
ਇੱਧਰਲਾ ਜਿਹੜਾ ਖੜਾ ਹੈਗਾ ਐਫ ਇਹ ਵੀ ਪੰਜ ਸੀ।
ਇਹ ਵੀ ਪੰਜ ਅੱਸੀ।
ਇਹ ਮਾਡਲ ਕਿੰਨਾ?
ਬਸ ਜਿਹੜਾ ਉਹਦਾ ਕਹਣਾ ਵੀਡੀਓ ਦੇਖ ਕੇ ਉਹ ਪੰਜ ਪੰਜ ਹਜ਼ਾਰ ਹੋਰ ਡਿਸਕਾਊਂਟ, ਪਚੱਤਰ ਪਚੱਤਰ ਹਜ਼ਾਰ।
ਸੌਦੇ ਹੋਣ ਤੋਂ ਬਾਅਦ।
ਹਾਂ, ਪਚੱਤਰ ਪਚੱਤਰ ਹਜ਼ਾਰ ਦੇ।
ਆਹ ਮਾਡਲ ਕਿੰਨਾ ਹੈਗਾ? ਆਹ ਇਹ ਵੀ ਬਸ ਠੀਕ ਆ।
ਇਹ ਵੀ ਬਾਈ ਆ, ਉਹ ਵੀ ਬਾਈ ਹੈ, ਐਕਸ ਟੀ ਆ, ਉਹ ਐਫ ਹੈ।
ਤੇ ਜਿਹੜਾ ਇੱਧਰ ਖੜਾ ਹੈਗਾ ਡੀ I ਸੱਠ ਸੋਨਾਲੀ, ਦੋ
ਤੇਈ ਮਾਡਲ ਆ, ਇਹ ਚ ਅਠੱਤਰ ਅੱਸੀ ਹਜ਼ਾਰ ਦੇ ਟਾਇਰ ਟਾਇਰ ਨੇ ਟਰੈਕਟਰ ਚ, ਵੀਹ ਹਜ਼ਾਰ ਦੇ ਮੂਹਰਲੇ, ਬਾਹਠ ਹਜ਼ਾਰ ਦੇ ਮਗਰਲੇ, ਪਰ ਆਪਾਂ ਅਠੱਤਰ ਹਜ਼ਾਰ।
ਚਾਰੇ ਚਾਰੇ ਟਾਇਰ ਜਮਾਂ ਨਵੇਂ,
ਹਾਂ, ਇਹ ਚ ਜੇਕੇ ਦੇ ਟਾਇਰ ਤੇ ਜੇਕੇ ਦੇ ਅਗਲਾ ਕਹਿੰਦਾ ਫਿੱਟ ਨਹੀਂ।
ਵੀ
ਇਹ ਟਾਇਰ ਜਿੱਦੇ ਸੌਦਾ ਹੋਇਆ ਆਪੀ ਲੈ ਪਵਾਏ ਨੇ, ਆਪਣੇ ਸਾਹਮਣੇ ਪਵਾਏ ਨੇ, ਆਪਾਂ ਬਿੱਲ ਲੈ ਕੇ ਦੇ ਦਾਂਗੇ ਟਾਇਰਾਂ ਦਾ।
ਬਿੱਲ ਲੈ ਕੇ ਦੇ ਦਾਂਗੇ।
ਹਾਂ, ਸਿਰਫ ਜਮੀ ਹਾਂ ਜਾਂ ਨਾਲ ਰੇਟ ਦੱਸਾਂਗੇ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਦੇਣਾ ਕਿੰਨੇ ਚ? ਤੇ ਆ ਜਾਓ ਕੇਰਾਂ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ, ਸੰਗਰੂਰ ਤੋਂ ਨੌਂ ਕਿਲੋਮੀਟਰ ਤੇ ਬਾਈ ਬਿੱਟੂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ।